ਅੱਜ ਵੀਰ ਜੀ, ਸਭ ਤੋਂ ਪਹਿਲਾਂ ਤਾਂ ਮੈਂ ਜਿੰਨੇ ਵੀ ਮੇਰੇ ਵੀਰ ਭੈਣ ਭਰਾ ਤੁਹਾਡੇ ਚੈਨਲ ਰਾਹੀਂ ਵੇਖ ਰਹੇ ਆ, ਉਹਨਾਂ ਨੂੰ ਉਹਨਾਂ ਗੱਜ ਕੇ ਬੋਲੋ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਬ੍ਰਦਰ, ਕੁਝ ਦਿਨ ਪਹਿਲਾਂ ਮੈਂ ਬਿਮਾਰ ਸੀਗਾ ਔਰ ਉਸ ਬਿਮਾਰ ਰਹਿੰਦਿਆਂ ਸਾਰ ਹਸਪੀਟਲ ਦੇ ਹਰ ਇੱਕ ਸਾਡੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਅਨੁਸ਼ਾਸਨ ਕਮੇਟੀ ਬਣਾਈ ਹੈ ਇੱਕ, ਤੇ ਮੈਂ ਉਸ ਅਨੁਸ਼ਾਸਨ ਕਮੇਟੀ ਦੇ ਜਿੰਨੇ ਵੀ ਮੈਂਬਰ ਬਣਾਏ ਆ, ਕੁਝ ਚੇਅਰਮੈਨ ਬਣਾਏ ਆ, ਉਹਨਾਂ ਨੇ ਪੁੱਛਣਾ ਚਾਹੁੰਦਾ ਵੀ ਉਹ ਕਿੰਨੇ ਕੁ ਆਪ ਅਨੁਸ਼ਾਸਨ ਦੇ ਵਿੱਚ ਰਹਿੰਦੇ ਆ। ਉਹ ਗੱਲ ਪ੍ਰੋਟੋਕਾਲ ਦੀ ਕਰਦੇ, ਕਿੰਨਾ ਕੁ ਪ੍ਰੋਟੋਕਾਲ ਸਮਝਦੇ ਹੋ? ਸਭ ਤੋਂ ਵੱਡੀ ਜਿਹੜੀ ਪ੍ਰੋਟੋਕਾਲ ਵਾਲੀ ਗੱਲ ਉਹਨਾਂ ਨੇ ਕੀਤੀ ਆ, ਆਮ ਜਿਹੜੇ ਗਰੀਬ ਲੋਕ, ਐਸਸੀ ਲੋਕਾਂ ਨਾਲ ਹਰੇਕ ਪਾਰਟੀ ਵਿੱਚ ਧੱਕਾ ਕੀਤਾ ਜਾਂਦਾ। ਕਿਸੇ ਪਾਰਟੀ ਵਿੱਚ ਕਿਸੇ ਵੀ ਐਸਸੀ ਬੰਦੇ ਨੂੰ ਪਰਜੋਰ ਕੋਈ ਮਿਹਨਤ ਕਰਨ ਵਾਲੇ ਨੂੰ ਅੱਗੇ ਨਹੀਂ ਲਿਆਂਦਾ ਜਾਂਦਾ, ਉਹਦੀ ਧੌਣ ਤੇ ਗੋਡਾ ਰੱਖ ਕੇ ਉਹਦੇ ਸਰੀਰ ਨੂੰ ਨੱਪਿਆ ਜਾਂਦਾ। ਮੈਂ ਉਸ ਵਾਸਤੇ ਗੱਲ ਕਰਨੀ ਚਾਹਣਾ ਵੀ ਜਿਹੜੀ ਉਹਨਾਂ ਨੇ ਕਮੇਟੀ ਬਣਾਈ ਆ, ਉਹਦੇ ਵਿੱਚ ਇੱਕ ਵੀ ਐਸਸੀ ਬੰਦਾ ਲਿਆ ਕੋਈ? ਕੀ ਫਰੀਦਕੋਟ ਦੇ ਵਿੱਚ ਕੋਈ ਬੰਦੇ ਐਸਸੀ ਬੰਦੇ ਨੂੰ ਕੰਮ ਨਹੀਂ ਕਰਨਾ ਉਹ ਅੱਖੀ ਜਿਹੜਾ ਸਿਰਫ ਤੇ ਸਿਰਫ ਇਹਨਾਂ ਲੋਕਾਂ ਨੂੰ ਹੀ ਕੰਮ ਬਾਰੇ ਪਤਾ, ਇਹਨਾਂ ਲੋਕਾਂ ਨੂੰ ਹੀ ਪਤਾ ਵੀ ਅਨੁਸ਼ਾਸਨ ਕਮੇਟੀਆਂ ਕਿਹਦੇ ਹੱਥੇ ਬਣਾਈਆਂ। ਇਹਨਾਂ ਨੇ ਸਾਡੇ ਹੱਥੇ ਬਣਾਈਆਂ ਅਨੁਸ਼ਾਸਨ ਕਮੇਟੀਆਂ, ਹੋਰ ਕਿਸੇ ਵਾਸਤੇ ਨਹੀਂ। ਸਾਡੇ ਇਹਨਾਂ ਨੂੰ ਇਹ ਵੀ ਕਹਿੰਦੇ ਵੀ ਐਸਸੀ ਬੰਦਿਆਂ ਨੂੰ ਕੋਈ ਕੰਮ ਨਹੀਂ ਕਰਨ ਦੇਣਾ। ਜੇ ਕੋਈ ਜਾ ਕੇ ਇਹਨੂੰ ਸਰੋਪਾ ਪਾਉਂਦਾ ਜਾਂ ਕਿਸੇ ਨਾਲ ਕੋਈ ਗੱਲਬਾਤ ਕਰਦਾ ਤੇ ਉਹ ਕਹਿੰਦੇ ਵੀ ਸਾਡੇ ਪੁੱਛੇ ਬਗੈਰ ਗੱਲ ਨਹੀਂ ਕਰਨੀ, ਸਾਨੂੰ ਹੀ ਪਤਾ ਸਾਰਾ ਕੋਈ ਪਾਰਟੀ ਵਿੱਚ ਕੰਮ ਕਰਦਾ। ਪਰ ਮੈਂ ਇਹਨਾਂ ਬੰਦਿਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ, ਜਿਹੜੇ ਅਨੁਸ਼ਾਸਨ ਕਮੇਟੀ ਵਾਲਿਆਂ ਨੂੰ, ਇਹ ਮੈਨੂੰ ਦੱਸਣ ਤਾਂ ਸਹੀ, ਇਹ ਮੇਰੇ ਬਰਾਬਰ ਕੰਮ ਕਰਕੇ ਦਿਖਾਉਣ, ਇਕੱਠ ਕਰਕੇ ਵਿਖਾਉਣ, ਇਹਨਾਂ ਦੇ ਮਗਰ ਕੌਣ ਆ? ਜਿਹੜੇ ਬੰਦਿਆਂ ਦੇ ਸਿਰਾਂ ਤੇ ਫਿਰਦੇ ਨਾ, ਸਿਰਫ ਐਸਸੀ ਲੋਕਾਂ ਦੇ ਸਿਰਾਂ ਤੇ ਫਿਰਦੇ, ਉਹਨਾਂ ਨੂੰ ਬੁੱਧੂ ਬਣਾਉਂਦੇ। ਮੈਂ ਉਹਨਾਂ ਲੋਕਾਂ ਨੂੰ ਕੁਝ ਦਿਨਾਂ ਵਿੱਚ ਦੱਸਣ ਜਾ ਰਿਹਾ ਵੀ ਇਹਨਾਂ ਲੋਕਾਂ ਤੋਂ ਬਚ ਕੇ ਰਹੋ, ਇਹ ਲੋਕ ਤੁਹਾਡੇ ਕਦੇ ਵੀ ਸਕੇ ਨਹੀਂ ਹੋ ਸਕਦੇ। ਇਹ ਸਿਰਫ ਜੋ ਗੱਲਾਂ ਕਰਦੇ ਆ ਨਾ ਵੀ ਅਸੀਂ ਵੋਟਾਂ ਤੇ ਆ ਕੇ ਇਹਨਾਂ ਨੂੰ ਖਰੀਦ ਲੈਣਾ, ਆਹ ਕਰ ਲੈਣਾ, ਉਹ ਮੇਰੇ ਕੋਲ ਇੱਕ ਇੱਕ ਡਾਟਾ ਪਿਆ, ਇੱਕ ਇੱਕ ਇਹਨਾਂ ਦੀਆਂ ਰਿਕਾਰਡਿੰਗਾਂ ਪਈਆਂ ਹੋਈਆਂ ਤੇ ਮੈਂ ਕੁਝ ਦਿਨਾਂ ਵਿੱਚ ਸਾਹਮਣੇ ਜ਼ਰੂਰ ਲਿਆਉਂਗਾ। ਇਹਨਾਂ ਦਾ ਨੱਕ 'ਚ ਦਮ ਲਿਆ ਕੇ ਦੱਸੂਗਾ ਵੀ ਕਿਵੇਂ ਤੁਸੀਂ ਐਸਸੀ ਸਮਾਜ ਨੂੰ ਅਣਗੌਲਿਆ ਕਰਦੇ ਹੋ।
ਅ, ਇੱਕ ਸਫਰੀ ਸਾਹਿਬ, ਪਿਛਲੇ ਦਿਨੀ ਇੱਕ ਚਿੱਠੀ ਜਿਹੜੀ ਹੈ ਜਾਰੀ ਕੀਤੀ ਗਈ ਸੀਗੀ, ਅ, ਤਾਂ ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਮੈਂ ਉਸੇ ਚਿੱਠੀ ਬਾਰੇ ਗੱਲ ਕਰ ਰਿਹਾ ਨਾ ਜੀ, ਇਹ ਫਰੀਦਕੋਟ ਜ਼ਿਲ੍ਹੇ 'ਚ ਇਕੱਲੇ ਚਿੱਠੀ ਜਾਰੀ ਹੋਈ ਆ ਵੀ ਉਹ ਇਸੇ ਵਾਸਤੇ ਹੋਈ ਵੀ ਜਿਹੜੇ ਗਰੀਬ ਲੋਕ ਬੰਦੇ ਅੱਗੇ ਸਿਰ ਕੱਢਦੇ ਆ ਰਹੇ ਨਾ, ਮੇਰੇ ਵਰਗੇ ਜਿਹੜੇ ਮਾਤੜ ਲੋਕ ਵੀ ਜਿਨ੍ਹਾਂ ਨੂੰ ਮਾੜਾ ਮੋਟਾ ਪੋਲਿਟਿਕਸ ਬਾਰੇ ਸਮਝ ਆ ਗਈ, ਅੱਜ ਕੱਲ੍ਹ ਸਮਝ ਚੁੱਕਿਆ, ਸੋਝੀ ਆ ਚੁੱਕੀ ਆ, ਉਹ ਉਹਨਾਂ ਨੂੰ ਦਬਾਉਣ ਵਾਸਤੇ ਇਹਨਾਂ ਨੇ ਕੰਮ ਕੀਤਾ ਵੀ ਇਹ ਬੰਦੇ ਦਬ ਜਾਣ, ਇਹ ਬੋਲਣ ਨਾ। ਪਰ ਮੈਂ ਕਹਿੰਦਾ ਵੀ ਇਹ ਇੱਕ ਸਫਰੀ ਨਹੀਂ, ਅਨੇਕਾਂ ਸਫਰੀ ਫਰੀਦਕੋਟ ਜ਼ਿਲ੍ਹੇ 'ਚ ਜਗਾਊਂਗਾ ਹੁਣ ਮੈਂ। ਮੈਂ ਦੋ ਚਾਰ ਦਿਨ ਬਿਮਾਰ ਸੀ, ਹੁਣ ਦੇਖੀ ਚੱਲੋ ਵੀ ਦਿਨੋਂ ਦਿਨ ਕਿਵੇਂ ਕਾਫਲਾ ਵੱਧਦਾ। ਮੈਂ BJP ਪਾਰਟੀ ਦਾ ਜ਼ਿਲ੍ਹਾ ਜਨਰਲ ਸੈਕਟਰੀ ਵੀ ਹਾਂ ਤੇ ਮੈਂ ਹਰ ਥਾਂ ਤੇ ਜਾ ਕੇ ਮੈਂ ਸਰੋਪੇ ਵੀ ਪਾਊਂਗਾ, ਸ਼ਾਮਲ ਵੀ ਕਰੂੰਗਾ। ਇਹ ਕਹਿੰਦਾ ਵੀ ਪਾਰਟੀ ਚੋਂ ਕੱਢ ਦਾਂਗੇ, ਪਾਰਟੀ ਚੋਂ ਕੱਢਣ ਨੂੰ ਉੱਪਰ ਬੈਠੇ ਆ ਲੀਡਰ, ਉੱਪਰਲੇ ਲੀਡਰ ਕਹਿਣ ਪਾਰਟੀ 'ਚ ਆਹ ਕੰਮ ਨਹੀਂ ਕਰਨਾ, ਅਸੀਂ ਗਲਤ ਕੰਮ ਤਾਂ ਕਰ ਨਹੀਂ ਰਹੇ। ਯਾਰ ਇਹ ਸਰੋਪੇ ਪਾਉਣ ਸਾਨੂੰ, ਅਸੀਂ ਸਰੋਪਾ ਨਾ ਕਿਸੇ ਨੂੰ ਪਾ ਸਕੀਏ। ਇਸ ਕਰਕੇ ਜਿਹੜੇ ਬੰਦੇ ਪ੍ਰੋਟੋਕੋਲ ਦੀ ਗੱਲ ਕਰਦੇ ਆ, ਅਨੁਸ਼ਾਸਨ ਦੀ ਗੱਲ ਕਰਦੇ, ਇਹ ਇਹ ਆਪ ਕਿੰਨਾ ਕੁ ਅਨੁਸ਼ਾਸਨ ਚ ਰਹਿੰਦੇ ਆ? ਆਪ ਇਹ ਕਿੰਨਾ ਕਹਿ ਕਹਿ ਦਿੰਦੇ ਵੀ ਯਾਰ ਇੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ। ਮੇਰੇ ਕੋਲ ਐਸੀਆਂ ਰਿਕਾਰਡਿੰਗਾਂ ਪਈਆਂ ਵੀਰ ਜੀ, ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਦਊਂਗਾ, ਤੁਸੀਂ ਯਾਦ ਕਰੋਗੇ ਵੀ ਵਾਕਈ ਯਾਰ ਕੁਛ ਹੈਗਾ ਵੀ ਪਾਰਟੀ ਨੂੰ ਵਧਾਉਣ ਵਾਲੇ ਨਹੀਂ, ਇਹ ਪਾਰਟੀ ਨੂੰ ਤੋੜਨ ਵਾਲੇ ਆ। ਇਹ ਇਕੱਲੇ ਇਕੱਲੇ ਘਰ ਵਿੱਚ ਪ੍ਰਧਾਨ ਪੈਦਾ ਕਰਨਾ ਚਾਹੀਦਾ। ਇਹ ਤਾਂ ਕਹਿੰਦੇ ਵੀ ਮੈਂ ਇਕੱਲਾ ਪ੍ਰਧਾਨ ਆ ਤੇ ਇਕੱਲਾ ਹੀ ਮੈਂ ਪਾਰਟੀ ਦਾ ਮੈਂਬਰ ਆ, ਇਕੱਲਾ ਹੀ ਜੋ ਕੁਛ ਕਰਨਾ ਮੈਂ ਹੀ ਕਰਨਾ, ਦੂਸਰਾ ਬੰਦਾ ਨਹੀਂ। ਇਹਨਾਂ ਨਾਲ ਚੰਦ ਬੰਦੇ ਨਹੀਂ। ਮੈਨੂੰ ਤੁਰ ਕੇ ਤਾਂ ਦਿਖਾਉਣ ਸ਼ਹਿਰ ਦੇ ਵਿੱਚ ਕੋਈ ਹੈਗਾ ਚੰਦ ਬੰਦੇ, ਕਿੰਨੇ ਕੀ ਬੋਲਦੇ ਤੁਹਾਨੂੰ ਸਭ ਨੂੰ ਪਤਾ ਹੀ ਆ।
ਅ, ਸਫਰੀ ਸਾਹਿਬ, ਤੁਸੀਂ ਤਾਂ ਜਿਵੇਂ ਅ, ਭਾਰਤੀ ਜਨਤਾ ਪਾਰਟੀ ਨਾਲ ਲੰਬੇ ਸਮੇਂ ਤੋਂ ਜੁੜੇ ਹੋਏ ਹੋ, ਤੇ ਫਿਰ ਇਸ ਤਰ੍ਹਾਂ ਦੀਆਂ ਅ, ਗਤੀਵਿਧੀਆਂ ਜਿਹੜੀਆਂ ਪਹਿਲਾਂ ਵੀ ਦੇਖਣ ਨੂੰ ਮਿਲੀਆਂ ਜਾਂ ਕਿਤੇ ਹੁਣੀ ਇਸ ਤਰ੍ਹਾਂ ਅ, ਕੀਤਾ ਗਿਆ?
ਜਦੋਂ ਮੈਂ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਸੀ, ਉਸ ਟਾਈਮ ਪਾਰਟੀ ਨੇ ਇੱਕ ਐਸਸੀ ਸਮਾਜ ਨੂੰ ਐਡਾ ਹੁਲਾਰਾ ਦਿੱਤਾ ਸੀ। ਮੈਂ ਪੂਰੇ ਪੰਜਾਬ ਦੇ ਵਿੱਚ ਕੰਮ ਕੀਤਾ, ਅੱਜ ਵੀ ਪੂਰੇ ਪੰਜਾਬ 'ਚ ਕੰਮ ਕਰਦਾ, ਮੈਂ ਇਕੱਲੇ ਜ਼ਿਲ੍ਹੇ 'ਚ ਨਹੀਂ, ਮੈਂ ਪੂਰੇ ਪੰਜਾਬ 'ਚ ਕੰਮ ਕਰਦਾ। ਪਰ ਪੰਜਾਬ ਦੇ ਵਿੱਚ ਜਿਹੜੇ ਉੱਪਰਲੇ ਲੀਡਰ ਨਾ ਸਾਡੇ BJP ਦੇ, ਉਹ ਇੱਕ ਐਸਸੀ ਸਮਾਜ ਨੂੰ ਬਹੁਤ ਜ਼ਿਆਦਾ ਮਾਣ ਸਤਿਕਾਰ ਦਿੰਦੇ ਆ, ਪਰ ਜਿਹੜੇ ਥੱਲੇ ਲੈਵਲ ਤੇ, ਜ਼ਿਲ੍ਹੇ ਲੈਵਲ ਤੇ ਆ ਜਾਂਦੇ ਨਾ, ਇਹ ਗਰੀਬ ਲੋਕਾਂ ਨੂੰ ਬਿਲਕੁਲ ਉੱਠਣ ਨਹੀਂ ਦਿੰਦੇ, ਨਾ ਇਹ ਕੰਮ ਕਰਨ ਦਿੰਦੇ। ਇਹਨਾਂ ਨੂੰ ਇਹੀ ਡਰ ਰਹਿੰਦਾ ਵੀ ਚੌਵੀ ਘੰਟੇ ਕਿਤੇ ਸਾਡੇ ਸਿਰ ਤੇ ਨਾ ਆ ਕੇ ਬੈਠ ਜਾਣ। ਜਿਹੜਾ ਬੰਦਾ ਕੰਮ ਕਰਨ ਵਾਲਾ, ਉਹਨੇ BJP 'ਚ ਅੱਗੇ ਨਿਕਲਣਾ ਹੀ ਨਿਕਲਣਾ, ਨਿਕਲੂਗਾ ਹੀ। ਇਹ ਜਿੰਨਾ ਮਰਜ਼ੀ ਜ਼ੋਰ ਲਾਣ, ਕੱਖ ਨਹੀਂ ਹੋਣਾ ਇਹਨਾਂ ਦਾ। ਤੇ ਮੈਂ ਹੁਣ ਪਹਿਲਾਂ ਕਹਿੰਦਾ ਸੀ ਮੈਂ ਹਲਕੇ ਦੇ, ਮੈਂ ਤਿੰਨਾਂ ਹਲਕਿਆਂ ਦੇ ਵਿੱਚ ਕੰਮ ਕਰਕੇ ਦਿਖਾਊਂਗਾ। ਹੁਣ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਆ ਰਹੇ, ਇਹਨਾਂ ਕੋਲ ਬੰਦੇ ਨਹੀਂ ਮਿਲ ਰਹੇ ਇਹਨਾਂ ਨੂੰ। ਇਹ ਦਿਖਾਉਣ ਖਾ ਬੰਦੇ ਕਿਹੜੇ ਮਿਲ ਰਹੇ, ਬੰਦੇ ਨਹੀਂ ਮਿਲ ਰਹੇ ਇਹਨਾਂ ਨੂੰ ਖੜੇ ਕਰਨ ਨੂੰ, ਤੇ ਉਹਨਾਂ ਨੂੰ ਅਸੀਂ ਖੜੇ ਕਰਕੇ ਵਿਖਾਵਾਂਗੇ। ਹੁਣ ਬੰਦੇ ਅਸੀਂ ਪੂਰੀ ਲਿਸਟ ਬਣਾ ਚੁੱਕੇ ਹਾਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਵਾਸਤੇ। ਉਹ ਥੋੜੇ ਦਿਨਾਂ ਦੇ ਵਿੱਚ ਉਜਾਗਰ ਵੀ ਕਰਾਂਗੇ, ਸਾਹਮਣੇ ਲਿਆਵਾਂਗੇ ਤੁਹਾਡੇ।
ਸਫਰੀ ਸਾਹਿਬ, ਜਿਵੇਂ ਆਪਾਂ ਦੇਖਦੇ ਵੀ ਇਹ ਗੱਲਾਂ ਜਿਹੜੀਆਂ ਆਪਾਂ ਸੁਣਨ ਨੂੰ ਮਿਲਦੀ ਹੈ, ਕਿ ਇਸ ਵਿਸ਼ੇ ਤੇ ਕਿਸੇ ਵੱਡੇ ਲੀਡਰ ਨਾਲ ਕੋਈ ਬੈਠ ਕੇ ਕੋਈ ਗੱਲਬਾਤ ਹੋਈ ਹੋਵੇ?
ਦੇਖੋ ਜੀ, ਵੱਡੇ ਲੀਡਰਾਂ ਨਾਲ ਮੇਰੀ ਕਈ ਵਾਰੀ ਗੱਲ ਹੋ ਚੁੱਕੀ ਆ, ਕਈ ਵਾਰੀ ਮਿਲ ਚੁੱਕਿਆ। ਉਹ ਇਹ ਚੀਜ਼ ਨੂੰ ਇਗਨੋਰ ਮਾਰ ਦਿੰਦੇ ਵੀ ਕੋਈ ਗੱਲ ਨਹੀਂ, ਥੱਲੜੇ ਲੈਵਲ ਤੇ ਜਿਹੜੇ ਕਰਦੇ, ਇਹਨਾਂ ਦਾ ਬਹੁਤ ਜਲਦੀ ਖਤਮ ਹੋਣ ਵਾਲਾ। ਇਹ ਕਿਸੇ ਪਾਸੇ ਜੋਗੇ ਨੇ, ਐਮਸੀ ਵੀ ਲੜਨ ਜੋਗੇ ਨਹੀਂ ਰਹਿਣੇ ਇਹ ਬੰਦੇ। ਤੁਹਾਡੇ ਸਾਹਮਣੇ ਦੇਖ ਲਓ ਵੀ ਕੀ ਹਾਲਾਤ ਹੁੰਦੇ ਆ। ਇਹਨਾਂ ਨੂੰ ਕਿਸੇ ਨੇ ਐਮਸੀ ਦੀ ਟਿਕਟ ਨਹੀਂ ਦੇਣੀ।
ਤੇ ਜਿਸ ਤਰ੍ਹਾਂ ਹੁਣ ਇਲੈਕਸ਼ਨ ਜਿਹੜੇ ਆ ਦੋ ਹਜ਼ਾਰ ਸਤਾਈ ਦੇ ਵੀ ਆਉਣ ਵਾਲੇ ਆ, ਤੇ ਪਾਰਟੀ ਦੇ ਵਿੱਚ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਜਿਹੜੀਆਂ ਕਿਸ ਤਰ੍ਹਾਂ ਮੈਨੇਜ ਕਰੋਗੇ ਦੋ ਹਜ਼ਾਰ ਸਤਾਈ 'ਚ?
ਦੋ ਹਜ਼ਾਰ ਸਤਾਈ ਦੇ ਵਿੱਚ ਵੀਰ ਜੀ ਉਹੀ ਬੰਦਾ ਐਮਐਲਏ ਬਣੂਗਾ ਜਿਹੜਾ ਐਸਸੀ ਸਮਾਜ ਦੀ ਕਦਰ ਕਰੂਗਾ, ਜਿਹੜਾ ਐਸਸੀ ਬੰਦਿਆਂ ਨੂੰ ਸਮਝੂਗਾ। ਜਿਹੜਾ ਸਾਡੇ ਵਰਗਿਆਂ ਨੂੰ ਨਹੀਂ ਸਮਝੂਗਾ ਤੇ ਜਿਹੜਾ ਮੈਨੂੰ ਨਹੀਂ ਸਮਝ ਰਿਹਾ, ਉਹ ਮੇਰੇ ਥੱਲੇ ਸਮਾਜ ਨੂੰ ਕੀ ਸਮਝੂਗਾ? ਜਿਹੜਾ ਬੰਦਾ ਐਸਸੀ ਸਮਾਜ ਨੂੰ ਸਮਝੂਗਾ, ਆਉਣ ਵਾਲਾ ਉਹ ਲੀਡਰ ਹੋਏਗਾ, ਐਮਐਲਏ ਹੋਏਗਾ। ਤੇ ਨਹੀਂ ਤਾਂ ਵੀਰ ਜੀ ਉਹ ਭੁੱਲ ਜਾਣ, ਐਮਸੀ ਵੀ ਬਣ ਜਾਣ, ਕਿਤੇ ਪਿੰਡ ਦੇ ਵਿੱਚ ਪੰਚ ਵੀ ਬਣ ਜਾਣ ਤੇ ਭੁੱਲ ਜਾਣ ਜੀ।